कल ਸਾਡੇ ਅਸੀ ਜਣਾ ਰਾਮ ਸਮੇਤ ਪੁਲਿਸ ਪਾਰਟੀ ਉਹਨਾਂ ਪਾਸ ਕੁਫੀਆ ਤਲਾਸ਼ ਲਈ ਗਈ ਸੀ ਕਿ ਇਹ ਜਿਹੜੇ ਪੰਜ ਦੋਸ਼ੀ ਐ ਇਹਨਾਂ ਕੋਲ ਇੱਕ ਸਕਾਰਪੀਓ ਗੱਡੀ ਐ ਤੇ ਇੱਕ ਚੋਰੀ ਦਾ ਮੋਟਰਸਾਈਕਲ ਐ ਜਿੰਨਾਂ ਕੋਲ ਪਿਸਟਲ ਤੇ ਹੋਰ ਜਿਹੜੇ ਮਾਰੂ ਹਥਿਆਰ ਐ ਇਹ ਲੁੱਟ ਡਕੈਤੀ ਦੀ ਨੀਅਤ ਨਾਲ ਖਾਈ ਪਿੰਡ ਦੇ ਨੇੜੇ ਨਹਿਰ ਤੇ ਸੁੰਨਸਾਨ ਜਗ੍ਹਾ ਤੇ ਬੈਠੇ ਆ ਤੇ ਕਿਸੇ ਵਾਰਦਾਤ ਨੂੰ ਇੰਜਾਮ ਦੇਣ ਦੀ ਤਾਕਤ ਚਲੇ ਜਿਸ ਤੇ ਪੁਲਿਸ ਪਾਰਟੀ ਨੇ ਰੇਡ ਕਰਦੇ ਹੋਏ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਇੱਕ ਪਿਸਟਲ ਦੋ ਮੈਗਜ਼ੀਨ ਕਾਪੇ ਤੇ ਹੋਰ ਮਾਰੂ ਹਥਿਆਰ ਬਰਾਮਦ ਕੀਤੇ ਇਸ ਤੋਂ ਇਲਾਵਾ ਇਹਨਾਂ ਤੋਂ ਇੱਕ ਗੱਡੀ ਤੇ ਇੱਕ ਮੋਟਰਸਾਈਕਲ ਉਹ ਵੀ ਬਰਾਮਦ ਕੀਤਾ ਇਹਨਾਂ ਦੇ ਕੋਲ ਜੋ ਹੋਰ ਸਾਥੀ ਜੋ ਅਜੇ ਫਰਾਰ ਨੇ ਉਹਨਾਂ ਬਾਰੇ ਵੀ ਅਸੀਂ ਤਫ਼ਤੀਸ਼ ਕਰ ਰਹੇ ਹਾਂ ਤਲਾਸ਼ ਕਰ ਰਹੇ ਹਾਂ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਜਲਦੀ ਕਾਰਵਾਈ ਅਮਲੇ ਚ ਲੈਦੀ ਜਾਵੇ ਇਹਨਾਂ ਦੇ ਬੈਕ ਹਿਸਟਰੀ ਕਿਸ ਤਰ੍ਹਾਂ ਦੀ ਹੈ ਕੋਈ ਪਹਿਲਾਂ ਵੀ ਇਹ ਕਿਸੇ ਪਰਚੇ 'ਚ ਸ਼ਾਮਲ ਨੇ ਇਹਨਾਂ ਵਿੱਚੋਂ ਜਿਹੜੇ ਕੁਝ ਵਿਅਕਤੀ ਆ ਉਹਨਾਂ ਦੇ ਖਿਲਾਫ ਪਰਚੇ ਦਰਜ ਹੈ ਬਾਕੀਆਂ ਦਾ ਸੀ ਸਾਰਾ ਡਿਟੇਲ 'ਚ ਜਾ ਰਹੇ ਆ ਜਿਵੇਂ ਵੀ ਤਫਤੀਸ਼ ਦੌਰਾਨ ਗੱਲ ਜੋ ਵੀ ਸਾਹਮਣੇ ਆਏਗੀ ਉਹਦੇ ਮਤਾਂਕ ਜਿਹੜੀ ਅਗਲੀ ਤਫਤੀਸ਼ ਅਗਲੀ ਪ੍ਰਸੀਡਿੰਗ ਕਰਨ ਇਹ ਗਰੋ ਇੱਕੋ ਪਿੰਡ ਦਾ ਜਾਂ ਅਲੱਗ-ਅਲੱਗ ਵੱਖ-ਵੱਖ ਥਾਵਾਂ ਦਾ ਨਹੀਂ ਇਹਦੇ ਵਿੱਚ ਜਿਆਦਾ ਬੰਦੇ ਇਕੋ ਪਿੰਡ ਦੇ ਪਰ ਇਹਦੇ ਵਿੱਚ ਹੋਰ ਵੀ ਲੋਕ ਸ਼ਾਮਲ ਨੇ ਦੂਜੇ ਪਿੰਡਾਂ ਦੇ ਜਿਨ੍ਹਾਂ ਦੀ ਅਜੇ ਰੈਸਟ ਪੈਂਡਿੰਗ ਹੈ ਉਹਨਾਂ ਦੇ ਨਾਮ ਬਾਅਦ ਚ ਡਿਸਕਲੋਜ਼ ਕਰਾਂਗੇ